ਤਾਂ ਗੱਲ ਕਰਾਂਗੇ ਜੀ ਪਿੰਡਾਂ ਦੇ ਮਾਹੌਲ ਦੀ। ਜਿਹੋ ਜਿਹਾ ਪਿੰਡਾਂ ਦੇ ਵਿੱਚ ਮਾਹੌਲ ਹੋਈ ਜਾਂਦਾ ਹੈ, ਤਾਂ ਉਸ ਹਿਸਾਬ ਨਾਲ ਪਿੰਡਾਂ ਦੀਆਂ ਕਈ ਪੰਚਾਇਤਾਂ ਨੇ ਜਿਹਨੇ ਮਤੇ ਆ ਜਿਹੜੇ ਪਾਏ ਹੈ ਤੇ ਸਾਰੇ ਪਿੰਡ ਨੇ ਏਕਾ ਜਿਹੜਾ ਦਿਖਾਇਆ ਹੈ। ਇੱਕ ਅਜਿਹਾ ਪਿੰਡ ਜਿਹਨੇ ਮਤੇ ਪਾਏ ਨੇ ਤੇ ਸਾਰੇ ਪਿੰਡ ਨੇ ਏਕਾ ਦਿਖਾਇਆ ਹੈ ਵੀ ਸਾਡੇ 'ਚ ਭਾਈ ਏਕਤਾ, ਅਸੀਂ ਇਕੱਠੇ ਰਹਿੰਦੇ ਆ, ਰਾਜਨੀਤੀ ਤੋਂ ਸਾਡਾ ਜਿਹੜਾ ਦੂਰ ਦੂਰ ਦਾ ਫਾਸਲਾ ਹੈ। ਤਾਂ ਇਹ ਪਿੰਡ ਹੈ ਘੁੰਮਣ ਕਲਾਂ। 14 ਮਤੇ ਪਾਏ ਨੇ, ਕੱਲਾ ਕੱਲਾ ਮਤਾ ਤੁਹਾਨੂੰ ਦੱਸਾਂਗੇ, ਕਿਹੜਾ ਮਤਾ ਤੁਹਾਨੂੰ ਜਿਹੜਾ ਸਹੀ ਲੱਗਿਆ ਜਾਂ ਫਿਰ ਸਾਰੇ ਸਹੀ ਲੱਗੇ ਤੇ ਜਾਂ ਫਿਰ ਹਰ ਇੱਕ ਪੰਚਾਇਤ ਪਿੰਡ ਦੀ ਨੂੰ ਜਿਹੜਾ ਇਹ ਮਤੇ ਪਾਉਣੇ ਚਾਹੀਦੇ ਨੇ, ਇਹ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਜਿਹੜਾ ਅੱਗੇ ਸ਼ੇਅਰ ਕਰ ਦਿਓ। ਤਾਂ ਪਹਿਲਾਂ ਇਹਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਹੈ, ਸਭ ਤੋਂ ਪਹਿਲਾਂ ਇਹਦੇ ਵਿੱਚ ਪਹਿਲਾ ਮਤਾ ਆਉਂਦਾ ਹੈ, ਮਰਗਤ ਦੇ ਭੋਗ ਤੇ ਜਲੇਬੀਆਂ, ਪਕੌੜੇ ਆ ਜਿਹੜੇ ਨਹੀਂ ਬਣਾਏ ਜਾਣਗੇ। ਜੇਕਰ ਕੋਈ ਵਿਅਕਤੀ ਉਲੰਘਣਾ ਕਰੇਗਾ ਤਾਂ ਪੰਚਾਇਤ ਦੇ ਵੱਲੋਂ 50,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊ। ਦੂਸਰਾ ਮਤਾ ਆ ਗਿਆ, ਵਿਆਹ ਤੇ ਹੋਰ ਪ੍ਰੋਗਰਾਮਾਂ ਵਿੱਚ ਕੋਠੇ ਉੱਪਰ ਜਿਹੜਾ ਸਪੀਕਰ ਆ ਉਹ ਨਹੀਂ ਲਾਏ ਜਾਣਗੇ। ਜੇਕਰ ਕੋਈ ਵਿਅਕਤੀ ਉਲੰਘਣਾ ਕਰੂ ਤਾਂ ਪੰਚਾਇਤ ਦੇ ਵੱਲੋਂ 11,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊਗਾ। ਤੀਸਰਾ ਮਤਾ ਆ ਗਿਆ, ਪਿੰਡ ਵਿੱਚ ਡਾਕਟਰੀ ਤੇ ਕਰਿਆਨਾ ਦੀਆਂ ਦੁਕਾਨਾਂ ਤੇ ਪੰਨੀ, ਸਰਿੰਜਾਂ, ਨਸ਼ੀਲੀਆਂ ਗੋਲੀਆਂ, ਸਟਰਿੰਗਾਂ ਨਹੀਂ ਵੇਚੀਆਂ ਜਾਣਗੀਆਂ। ਜੇਕਰ ਕੋਈ ਵਿਅਕਤੀ ਉਲੰਘਣਾ ਕਰੂ ਤਾਂ ਪੰਚਾਇਤ ਦੇ ਵੱਲੋਂ 11,000 ਰੁਪਏ ਜੁਰਮਾਨਾ ਜਿਹੜਾ ਉਹ ਕੀਤਾ ਜਾਊਗਾ। ਚੌਥੇ ਨੰਬਰ ਤੇ ਆ ਗਿਆ, ਖੁਸਰਿਆਂ ਮਹੰਤਾਂ ਦੀ ਵਧਾਈ ਐਸਸੀ ਅਤੇ ਬੀਸੀ ਤੇ ਜਿਹੜੇ ਬੇਜ਼ਮੀਨੇ ਲੋਕ ਨੇ, ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ, ਉਹਨਾਂ ਲਈ ਜਿਹੜੀ 1100 ਰੁਪਏ, ਬਾਕੀ ਵਰਗਾਂ ਲਈ 2100 ਰੁਪਏ ਹੋਊਗੀ। ਜੇਕਰ ਇਸ ਦੀ ਉਲੰਘਣਾ ਕੋਈ ਕਰੂਗਾ ਤਾਂ ਪੰਚਾਇਤ ਦੇ ਵੱਲੋਂ 11,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊ। ਪੰਜਵੇਂ ਨੰਬਰ ਤੇ ਆ ਗਿਆ, ਚਿੱਟਾ, ਸਮੈਕ, ਗੋਲੀਆਂ ਵੇਚਣ ਵਾਲਿਆਂ ਦੀ ਕੋਈ ਵੀ ਪੰਚ, ਸਰਪੰਚ, ਨੰਬਰਦਾਰ ਜ਼ਮਾਨਤ ਆ ਜਿਹੜੀ ਨਹੀਂ ਕਰਾਊਗਾ। ਜੇਕਰ ਕੋਈ ਵੀ ਵਿਅਕਤੀ ਇਹਦੀ ਉਲੰਘਣਾ ਕਰੇਗਾ ਤਾਂ ਪੰਚਾਇਤ ਦੇ ਵੱਲੋਂ 11,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਣਾ ਹੈ। ਛੇਵੇਂ ਨੰਬਰ ਤੇ ਕਿਸੇ ਵੀ ਬਾਹਰੋਂ ਆਏ ਵਿਅਕਤੀ ਨੂੰ ਪਿੰਡ ਦੇ ਵਿੱਚ ਉਗਰਾਹੀ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਸਿਰਫ ਤਿੰਨ ਸਥਾਨਾਂ, ਸ੍ਰੀ ਤਿੱਤਰਸਰ ਸਾਹਿਬ, ਸ੍ਰੀ ਦਮਦਮਾ ਸਾਹਿਬ, ਸ੍ਰੀ ਹਜੂਰ ਸਾਹਿਬ, ਇਸ ਨੂੰ ਛੋਟ ਹੈ ਜਿਹੜੀ ਹੋਵੇਗੀ। ਸੱਤਵਾਂ ਆ ਗਿਆ, ਕਿਸੇ ਵੀ ਜਗ੍ਹਾ ਤੇ ਕੋਈ ਸੰਸਥਾ ਪੌਦੇ ਲਾਉਂਦੀ ਹੈ ਤਾਂ ਉਹਨਾਂ ਨੂੰ ਕੋਈ ਵਿਅਕਤੀ ਪੁੱਟ ਨਹੀਂ ਸਕੇਗਾ। ਜੇਕਰ ਕੋਈ ਵੀ ਵਿਅਕਤੀ ਪੌਦੇ, ਦਰਖਤ ਪੁੱਟਦਾ ਦਿਸਦਾ ਹੈ ਤਾਂ ਪੰਚਾਇਤ ਵੱਲੋਂ 11,000 ਰੁਪਏ ਜੁਰਮਾਨਾ ਤੇ ਬਣਦੀ ਸਜ਼ਾ ਜਿਹੜੀ ਉਹ ਦਵਾਈ ਜਾਊਗੀ। ਅੱਠਵਾਂ ਆ ਗਿਆ, ਗੁਰੂ ਘਰਾਂ ਦੇ ਉੱਪਰਲੇ ਸਪੀਕਰਾਂ ਦਾ ਵੀ ਸਮਾਂ ਜਿਹੜਾ ਤੈਅ ਕੀਤਾ ਗਿਆ ਹੈ। ਰਾਮਦਾਸੀਏ ਸਿੱਖਾਂ ਦੀ ਧਰਮਸ਼ਾਲਾ ਦਾ ਸਮਾਂ ਜਿਹੜਾ ਉਹ 5 ਤੋਂ 5:30 ਵਜੇ ਤੱਕ, ਡੇਰਾ ਬਾਬਾ ਜਿਉਣ ਦਾਸ ਜੀ ਦਾ ਸਮਾਂ 5:30 ਤੋਂ 6 ਵਜੇ ਤੱਕ, ਡੇਰਾ ਬਾਬਾ ਮੰਗਲਦਾਸ ਜੀ ਦਾ ਸਮਾਂ 5:30 ਤੋਂ 6 ਵਜੇ ਤੱਕ, ਗੁਰਦੁਆਰਾ ਬਾਬਾ ਰੂੜ ਸਿੰਘ ਜੀ ਦਾ ਸਮਾਂ 6 ਵਜੇ ਤੋਂ ਲੈ ਕੇ 6:30 ਵਜੇ ਤੱਕ ਤੇ ਗੁਰੂ ਘਰ ਦਾਤਣਸਰ ਸਾਹਿਬ ਜੀ ਦਾ ਸਮਾਂ 6:30 ਤੋਂ 7:15 ਵਜੇ ਤੱਕ ਹੈ ਜਿਹੜਾ ਹੋਵੇਗਾ। ਨੌਵਾਂ ਇਹਦੇ ਵਿੱਚ ਮਤਾ ਆ ਗਿਆ, ਖੁਸ਼ੀ ਦੇ ਮੌਕਿਆਂ ਤੇ ਡੀਜੇ ਆ ਜਿਹੜੇ ਸਿਰਫ 2 ਦਿਨ ਹੀ ਲਾਏ ਜਾਣਗੇ। ਜੇਕਰ ਕੋਈ ਵਿਅਕਤੀ ਇਹਦੀ ਉਲੰਘਣਾ ਕਰੇਗਾ ਤਾਂ ਪੰਚਾਇਤ ਵੱਲੋਂ 11,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊਗਾ। 10ਵਾਂ ਆ ਗਿਆ, ਮਰਗਤ ਦੇ ਭੋਗ ਸਮੇਂ ਜਿਸ ਤਰ੍ਹਾਂ ਹੋਰ ਧਾਰਮਿਕ ਸਥਾਨਾਂ ਨੂੰ ਦਾਨ ਵਜੋਂ ਭੇਟਾ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਸ਼ਮਸ਼ਾਨ ਘਾਟ ਨੂੰ ਵੀ 1100 ਰੁਪਏ ਦਾਨ ਵਜੋਂ ਦਿੱਤੇ ਜਾਣਗੇ। 11ਵਾਂ ਮਤਾ ਆ ਗਿਆ, ਸੜਕਾਂ ਤੇ ਰਾਹਾਂ ਦੇ ਕਿਨਾਰੇ ਪਾਣੀ ਪੈਣ ਤੋਂ ਨਹੀਂ ਰੋਕਿਆ ਜਾਵੇਗਾ, ਨਾ ਹੀ ਸੜਕਾਂ ਤੇ ਰਾਹਾਂ ਦੀ ਜਗ੍ਹਾ ਦੇ ਵਿੱਚ ਕੋਈ ਭੜੀਂ ਵਗੈਰਾ ਪਾਈ ਜਾਵੇਗੀ। ਜੇਕਰ ਕੋਈ ਵਿਅਕਤੀ ਉਲੰਘਣਾ ਕਰੇਗਾ ਤਾਂ ਪੰਚਾਇਤ ਵੱਲੋਂ 11,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊਗਾ। 12ਵੇਂ ਪੁਆਇੰਟ ਤੇ ਆ ਗਿਆ, ਸਾਰੇ ਬੱਸ ਸਟੈਂਡਾਂ ਅਤੇ ਸਕੂਲ ਦੇ ਸਾਹਮਣੇ ਕੋਈ ਵੀ ਫਾਲਤੂ ਵਿਅਕਤੀ ਨਹੀਂ ਖੜ੍ਹ ਸਕੇਗਾ। ਜੇ ਕੋਈ ਵਿਅਕਤੀ ਖੜ੍ਹੇਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਊਗੀ। 13ਵਾਂ ਮਤਾ ਆ ਗਿਆ, ਪਿੰਡ ਦੀ ਫਿਰਨੀ ਦੇ ਅੰਦਰ ਕੋਈ ਵੀ ਵਿਅਕਤੀ ਟਰੈਕਟਰਾਂ ਤੇ ਡੈਕ ਨਹੀਂ ਵਜਾਵੇਗਾ। ਜੇਕਰ ਕੋਈ ਵਿਅਕਤੀ ਉਲੰਘਣਾ ਕਰੇਗਾ ਤਾਂ ਪੰਚਾਇਤ ਵੱਲੋਂ 11,000 ਰੁਪਏ ਦਾ ਜੁਰਮਾਨਾ ਕੀਤਾ ਜਾਊਗਾ। ਆਖਰੀ ਮਤਾ, 14ਵਾਂ ਮਤਾ ਆ ਗਿਆ, ਜੇਕਰ ਪਿੰਡ ਵਿੱਚ ਕਿਸੇ ਦੇ ਘਰ ਜਾਂ ਕਿਸੇ ਧਾਰਮਿਕ ਸਥਾਨ ਤੇ ਸ੍ਰੀ ਅਖੰਡ ਪਾਠ ਪ੍ਰਕਾਸ਼ ਹੁੰਦਾ ਹੈ ਤਾਂ ਬਾਕੀ ਸਾਰੇ ਸਥਾਨਾਂ ਦੇ ਉੱਪਰਲੇ ਸਪੀਕਰ ਹੈ ਜਿਹੜੇ ਉਹ ਬੰਦ ਰਹਿਣਗੇ। ਤਾਂ ਇਹ ਪਿੰਡ ਘੁੰਮਣ ਕਲਾਂ ਦੀ ਪੰਚਾਇਤ ਨੇ ਸਾਰੇ ਪਿੰਡ ਦੀ ਸਹਿਮਤੀ ਨਾਲ 14 ਮਤੇ ਆ ਜਿਹੜੇ ਪਾਏ ਆ ਪਿੰਡ ਦੇ ਵਿੱਚ। ਤੁਹਾਨੂੰ ਇਹ ਮਤੇ ਕਿਸ ਤਰ੍ਹਾਂ ਲੱਗੇ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਚਾਹੁੰਦੇ ਹੋ ਤਾਂ ਪੰਚਾਇਤਾਂ ਇਸ ਤਰ੍ਹਾਂ ਦੇ ਮਤੇ ਪਾਉਣ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।